ਇੱਕ ਕਹਾਵਤ ਹੈ, ਕਹਿੰਦੇ ਮੋੜੀ ਬਾਬਾ ਕੱਛ ਵਾਲਿਆ ਵੇ ਸਾਡੀ ਰੰਨ ਬਸਰੇ ਨੂੰ ਗਈ। ਜੇ ਪੰਜਾਬੀ ਹੋ ਤਾਂ ਸੁਣ ਕੇ ਜਾਇਓ, ਜੇ ਪੰਜਾਬੀ ਹੋ ਤਾਂ ਮਾਣ ਕਰਿਓ, ਜੇ ਸਿੱਖ ਹੋ ਤਾਂ ਸੁਣ ਕੇ ਜਾਇਓ, ਜੇ ਨੌਨ ਪੰਜਾਬੀ ਹੋ ਤਾਂ ਧਿਆਨ ਲਾ ਕੇ ਸੁਣੋ। ਇਹ ਪੰਜਾਬ ਦਾ ਉਹ ਗੌਰਵਮਈ ਇਤਿਹਾਸ, ਜਿਹੜੇ ਇਤਿਹਾਸ ਨੂੰ ਪੜ੍ਹ ਕੇ, ਜਿਹੜੇ ਇਤਿਹਾਸ ਨੂੰ ਸੁਣ ਕੇ ਵਾਕਈ ਲੱਗਦਾ ਵੀ ਇਹ ਵਾਕਈ ਇਹ ਇੱਕ ਨਿਰਾਲੀ ਕੌਮ ਹੈ, ਜਿਹੜੀ ਸਿੱਖਾਂ ਦੀ ਕੌਮ ਹੈ, ਪੰਜਾਬੀਆਂ ਦੀ ਕੌਮ ਹੈ, ਇੱਕ ਵੱਖਰੀ ਕਮਿਊਨਿਟੀ ਹੈ, ਇੱਕ ਵੱਖਰਾ ਖੂਨ ਹੈ, ਇੱਕ ਵੱਖਰਾ ਜਜ਼ਬਾ ਇਹਨਾਂ ਦੇ ਵਿੱਚ। ਭਾਰਤ ਦੇ ਉੱਪਰ, ਭਾਰਤ ਇੱਕ ਉਪ ਮਹਾਦੀਪ ਸੀ ਬਹੁਤ ਵੱਡਾ, ਭਾਰਤ ਦੇ ਉੱਪਰ ਬਹੁਤ ਸਾਰੇ ਹਮਲਾਵਰ ਹਮਲਾ ਕਰਨ ਦੇ ਲਈ ਆਉਂਦੇ ਰਹੇ। ਰਾਜਨੀਤੀ ਦਾ ਇੱਕ ਬਹੁਤ ਵੱਡਾ ਅਖਾੜਾ ਸੀਗਾ ਤੇ ਆਰਥਿਕ ਤੌਰ ਤੇ ਵੀ ਭਾਰਤ ਜਿਹੜਾ ਹੈ ਸਾਰੇ ਹਮਲਾਵਰਾਂ ਨੂੰ ਆਪਦੇ ਵੱਲ ਖਿੱਚਦਾ ਸੀ, ਇੱਕ ਅਮੀਰ ਦੇਸ਼ ਸੀਗਾ। ਤੇ ਇੱਥੇ ਸਾਰੇ ਹੀ ਯੂਨਾਨੀ, ਇਰਾਨੀ, ਅਫਗਾਨੀ, ਅੰਗਰੇਜ਼, ਡੱਚ, ਫਰਾਂਸੀਸੀ ਸਾਰੇ ਹਮਲਾਵਰ ਆਉਂਦੇ ਰਹੇ ਆ। ਤੇ ਸਾਰੇ ਹਮਲਾਵਰ ਦੇ ਆਉਣ ਦਾ ਜਿਹੜਾ ਰਾਹ ਸੀਗਾ ਪਹਿਲਾਂ ਇੱਕੋ ਹੀ ਸੀਗਾ, ਉਹ ਸੀਗਾ ਕਿ ਸਾਰਿਆਂ ਨੇ ਪੰਜਾਬ ਦੇ ਵਿੱਚ ਦੀ ਆਉਣਾ ਹੈ। ਪੰਜਾਬ ਦੇ ਵਿੱਚ ਦੀ ਦਰਰਾ ਖੈਬਰ ਲੰਘ ਕੇ ਪੰਜਾਬ ਸਭ ਤੋਂ ਪਹਿਲਾਂ ਐਂਟਰੀ ਹੁੰਦੀ ਸੀ ਤੇ ਪੰਜਾਬ ਦੇ ਲੋਕਾਂ ਨਾਲ ਸਾਹਮਣਾ ਕਰਨਾ ਪੈਂਦਾ ਸੀ। ਸਭ ਤੋਂ ਪਹਿਲਾਂ ਕੋਈ ਵੀ ਹਮਲਾਵਰ ਆਉਂਦਾ ਸੀ, ਕੋਈ ਵੀ ਧਾੜਵੀ ਆਉਂਦਾ ਸੀ, ਸਭ ਤੋਂ ਪਹਿਲਾਂ ਉਹ ਪੰਜਾਬ ਨੂੰ ਆ ਕੇ ਲੁੱਟਦਾ ਸੀਗਾ। ਤੇ ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ ਇਹੋ ਜਿਹਾ ਹੋ ਗਿਆ ਸੀਗਾ ਵੀ ਉਹਨਾਂ ਦਾ ਨਿੱਤ ਨਵੀਆਂ, ਜਿਵੇਂ ਕਹਾਵਤ ਸੀਗਾ ਨਾ ਵੀ ਪੰਜਾਬ ਦੇ ਜੰਮਿਆਂ ਨਿੱਤ ਜੰਗਾਂ, ਪੰਜਾਬ ਦੇ ਜੰਮਿਆਂ ਨੂੰ ਨਿੱਤ ਨਵੇਂ ਮਸਲੇ, ਉਹ ਕਹਾਵਤ ਬਿਲਕੁਲ ਸੱਚੀ ਸੀਗੀ। ਤੇ ਪੰਜਾਬ ਦੇ ਵਿੱਚੋਂ ਲੰਘ ਕੇ ਹੀ ਅੱਗੇ ਹਮਲਾਵਰ ਜਾਂਦੇ ਸੀਗੇ। ਹੁਣ ਬਹੁਤ ਸਾਰੇ ਜਿਹੜੇ ਹਮਲਾਵਰ ਆਉਂਦੇ ਰਹੇ ਆਉਂਦੇ ਰਹੇ ਤੇ ਆਪਾਂ ਸਾਰੇ ਹਮਲਾਵਰਾਂ ਨੂੰ ਯਾਦ ਨਹੀਂ ਕਰਦੇ, ਗੱਲ ਕਰਦੇ ਸਟਾਰਟ ਕਰਦੇ ਉੱਥੋਂ ਜਦੋਂ ਅਹਿਮਦ ਸ਼ਾਹ ਅਬਦਾਲੀ, ਜਦੋਂ ਅਫਗਾਨੀ ਸ਼ਾਸਕ ਇੱਥੇ ਆਉਂਦਾ ਏ, ਜਿਹਦਾ ਨਾਮ ਸਹੀ ਅਹਿਮਦ ਸ਼ਾਹ ਦੁਰਾਨੀ ਹੁੰਦਾ ਏ, ਜਿਹੜਾ ਭਾਰਤ ਦੇ ਉੱਪਰ ਅੱਠ ਹਮਲੇ ਲਗਾਤਾਰ ਕਰਦਾ ਏ ਤੇ ਭਾਰਤ ਦਾ ਬਹੁਤ ਸਾਰਾ ਧਨ ਦੌਲਤ ਲੁੱਟ ਕੇ ਲੈ ਜਾਂਦਾ ਇੱਥੋਂ। ਧਨ ਦੌਲਤ ਦੇ ਨਾਲ ਨਾਲ ਇੱਥੋਂ ਜਿਹੜੀਆਂ ਸੀਗੀਆਂ ਹਿੰਦੂਆਂ ਦੀਆਂ ਕੁੜੀਆਂ ਵੀ ਚੱਕ ਕੇ ਲੈ ਜਾਂਦਾ ਸੀ, ਸੋਹਣੀਆਂ ਕੁੜੀਆਂ ਚੱਕ ਕੇ ਲੈ ਜਾਂਦੇ ਸੀ ਤੇ ਉੱਥੇ ਜਾ ਕੇ ਬਸਰੇ, ਅਫਗਾਨਿਸਤਾਨ ਦੇ ਵਿੱਚ ਜਾ ਕੇ ਬਸਰੇ ਤੇ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਕੁੜੀਆਂ ਦੀ ਨਿਲਾਮੀ ਕੀਤੀ ਜਾਂਦੀ ਸੀ, ਉਹਨਾਂ ਨੂੰ ਵੇਚਿਆ ਜਾਂਦਾ ਸੀਗਾ। ਜੇਕਰ ਹਿੰਦੂ ਜਾਂ ਭਾਰਤ ਦੇ ਹੋਰ ਲੋਕ ਜਿਨ੍ਹਾਂ ਦੀਆਂ ਧੀਆਂ ਚੱਕੀਆਂ ਜਾਂਦੀਆਂ ਸੀਗੀਆਂ, ਜਿਨ੍ਹਾਂ ਦਾ ਮਾਲ ਲੁੱਟਿਆ ਜਾਂਦਾ ਸੀਗਾ, ਜਿਨ੍ਹਾਂ ਦੀਆਂ ਇੱਜ਼ਤਾਂ ਨਿਲਾਮ ਹੁੰਦੀਆਂ ਸੀ, ਉਹਨਾਂ ਨੂੰ ਜੇ ਆਸਰਾ ਹੁੰਦਾ ਸੀ, ਜੇ ਦੀਂਹਦਾ ਸੀਗਾ ਤਾਂ ਇੱਕੋ ਹੀ ਚਿਹਰਾ ਉਹਨਾਂ ਨੂੰ ਦੀਂਹਦਾ ਸੀ, ਉਹ ਸੀਗਾ ਇੱਕ ਸਿੱਖ ਦਾ ਚਿਹਰਾ।
ਉਦੋਂ ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜਾ ਏ, ਉਸ ਤੋਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਮੀਰ ਮੰਨੂ ਨੇ ਆਪਦਾ ਪੂਰਾ ਖੂਨ ਖਰਾਬਾ ਕੀਤਾ ਹੋਇਆ ਸੀਗਾ। ਮੀਰ ਮੰਨੂ ਦੇ ਸਮੇਂ ਸਿੱਖਾਂ ਦੇ ਉੱਪਰ ਮੀਰ ਮੰਨੂ ਨੇ ਧਾਇਆ ਹੋਇਆ ਸੀ ਵੀ ਮੈਂ ਕੋਈ ਸਿੱਖ ਨਹੀਂ ਛੱਡਣਾ, ਸਾਰੇ ਸਿੱਖਾਂ ਨੂੰ ਖਤਮ ਕਰ ਦੇਣਾ ਇੱਥੋਂ। ਤੇ ਮੀਰ ਮੰਨੂ ਨੇ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਬਣਾਤੇ ਸੀ ਵੀ ਜਿਹੜੇ ਸਿੱਖ ਹੈ ਉਹ ਘਰ ਛੱਡ ਕੇ ਜੰਗਲਾਂ ਦੇ ਵਿੱਚ ਰਹਿਣ ਲਈ ਮਜਬੂਰ ਹੋ ਗਏ ਸੀ। ਪਰ ਜੰਗਲਾਂ ਦੇ ਵਿੱਚ ਰਹਿ ਕੇ ਵੀ ਉਹਨਾਂ ਨੇ ਆਪਦੇ ਕਿਰਦਾਰ, ਗੁਰੂ ਸਾਹਿਬਾਂ ਵੱਲੋਂ ਦਿੱਤੀਆਂ ਹੋਈਆਂ ਜਿਹੜੀਆਂ ਉਹ ਹੌਸਲਾ, ਉਹ ਜਜ਼ਬਾ ਨਹੀਂ ਛੱਡਿਆਗਾ। ਜੰਗਲਾਂ ਦੇ ਵਿੱਚ ਰਹਿ ਕੇ ਵੀ ਉਹਨਾਂ ਨੇ ਉਸੇ ਤਰ੍ਹਾਂ ਜਜ਼ਬੇ ਦੇ ਵਿੱਚ ਰਹਿ ਕੇ ਲੜਾਈ ਲੜੀ, ਉਸੇ ਤਰ੍ਹਾਂ ਆਪਦੀ ਮਰਿਆਦਾ ਦੇ ਵਿੱਚ ਰਹਿ ਕੇ ਕਿਰਦਾਰ ਨਿਭਾਇਆ। ਤੇ ਜੰਗਲਾਂ ਦੇ ਨਾਲ ਨਾਲ ਉਹ ਪਾਣੀ ਵਾਲੀਆਂ ਛੰਭਾਂ ਦੇ ਵਿੱਚ ਵੀ ਰਹਿੰਦੇ ਸੀਗੇ। ਤੇ ਜਦੋਂ ਵੀ ਉਹ ਕਹਿੰਦੇ ਵੀ ਮੀਰ ਮੰਨੂ ਦੇ ਸਮੇਂ ਸਭ ਤੋਂ ਜ਼ਿਆਦਾ ਅਤਿਆਚਾਰ ਸਿਹਾ ਏ ਸਿੱਖਾਂ ਦੀਆਂ ਮਾਵਾਂ ਨੇ, ਤਾਂ ਉਦੋਂ ਉਹ ਕਹਿੰਦੇ ਵੀ ਮੀਰ ਮੰਨੂ ਜਿਹੜਾ ਏ ਉਹ ਇੱਥੋਂ ਤੱਕ ਜ਼ੁਲਮੀ ਹੋ ਗਿਆ ਸੀਗਾ, ਸਿੰਘਾਂ ਦੇ ਨਵ ਜੰਮੇ ਬੱਚਿਆਂ ਨੂੰ ਨੇਜਾਂ ਤੇ ਟੰਗ ਦਿੱਤਾ ਜਾਂਦਾ ਸੀ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਮਾਵਾਂ ਦੇ ਗਲਾਂ ਦੇ ਵਿੱਚ ਉਹ ਪੁੱਤਾਂ ਦੀਆਂ ਲਾਸ਼ਾਂ ਨੂੰ ਹਾਰ ਬਣਾ ਕੇ ਪਾ ਦਿੱਤਾ ਜਾਂਦਾ ਸੀ, ਵਿਚਾਲੋਂ ਪਾੜ ਦਿੱਤੇ ਜਾਂਦੇ ਸੀਗੇ। ਉਹ ਵੀ ਦੌਰ ਇੱਥੋਂ ਦੇ ਸਿੱਖਾਂ ਨੇ, ਇੱਥੋਂ ਦੀਆਂ ਸਿੰਘਣੀਆਂ ਨੇ, ਇੱਥੋਂ ਦੇ ਪੰਜਾਬੀ ਮਾਵਾਂ ਨੇ ਦੇਖਿਆ ਹੋਇਆ ਏ ਉਹ ਦੌਰ। ਤਾਂ ਉਦੋਂ ਜਦੋਂ ਮੀਰ ਮੰਨੂ ਦੀ ਇਹ ਮੀਰ ਮੰਨੂ ਦਾ ਐਡਾ ਜ਼ੁਲਮ ਸੀਗਾ, ਤਾਂ ਉਦੋਂ ਇੱਕ ਕਹਾਵਤ ਬਹੁਤ ਪ੍ਰਚਲਿਤ ਸੀਗੀ। ਉਹ ਕਹਾਵਤ ਸੀਗੀ ਕਿ ਮੰਨੂ ਅਸਾਂ ਦੀ ਦਾਤਰੀ, ਅਸੂ ਮੰਨਾਂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਭਾਵ ਕਿ ਉਹਨਾਂ ਹਾਲਾਤਾਂ ਦੇ ਵਿੱਚ, ਉਹ ਖੌਫਨਾਕ ਵਕਤ ਦੇ ਵਿੱਚ ਜਦੋਂ ਮੀਰ ਮੰਨੂ ਨੇ ਸਹੁੰ ਖਾਧੀ ਸੀ ਵੀ ਕੱਲਾ ਕੱਲਾ ਸਿੱਖ ਲੱਭ ਕੇ ਮਾਰਨਾ ਏ, ਉਹਨਾਂ ਹਾਲਾਤਾਂ ਦੇ ਵਿੱਚ ਵੀ ਸਿੱਖਾਂ ਨੇ ਆਪਦਾ ਜਜ਼ਬਾ ਕਾਇਮ ਰੱਖਿਆ ਤੇ ਦੁਬਾਰਾ ਤਾਕਤ ਇਕੱਠੇ ਹੋ ਕੇ ਦੁਬਾਰਾ ਲੜੇ ਤੇ ਦੁਬਾਰਾ ਤਾਕਤ ਹਾਸਲ ਕੀਤੀ, ਜਮਾਂ ਜ਼ੀਰੋ ਤੋਂ ਲੈ ਕੇ ਉੱਥੇ ਰਾਜ ਭਾਗ ਹਾਸਲ ਕੀਤੇ। ਤਾਂ ਉਧਰੋਂ ਉਹ ਕਹਿੰਦੇ ਵੀ ਈਰਾਨ ਤੋਂ ਇੱਕ ਹੋਰ ਹਮਲਾਵਰ ਨਾਦਰ ਸ਼ਾਹ ਆਇਆ ਸੀਗਾ, ਜਿਹੜਾ ਕਿ ਭਾਰਤ ਨੂੰ ਲੁੱਟਣ ਵਾਸਤੇ ਆਇਆ ਸੀ, ਤਾਂ ਉਹਦਾ ਵੀ ਮੁਕਾਬਲਾ ਪੰਜਾਬੀਆਂ ਨੇ ਡਟ ਕੇ ਕੀਤਾ ਸੀਗਾ। ਤਾਂ ਨਾਦਰ ਸ਼ਾਹ ਨੇ ਜਾਂਦੇ ਹੋਏ ਹੋਏ ਜ਼ਕਰੀਆ ਖਾਨ ਨੂੰ ਪੁੱਛਿਆ ਸੀ ਵੀ ਇਹ ਕੌਣ ਆ ਲੋਕ, ਇਹ ਹਾਰ ਹੀ ਨਹੀਂ ਮੰਨਦੇ, ਕੌਣ ਆ, ਇਹਨਾਂ ਨਾਲ ਲੜਨਾ ਤਾਂ ਉਹ ਕਹਿੰਦਾ ਸੀਗਾ ਵੀ ਬਿਲਕੁਲ ਵਿਅਰਥ ਹੈ, ਕਿਉਂਕਿ ਨਾ ਤਾਂ ਇਹ ਪਤਾ ਹੀ ਨਹੀਂ ਨਾਲ ਲੜਦੇ ਆ, ਨਾ ਪਤਾ ਨਹੀਂ ਕੀ ਕਰਦੇ ਆ, ਕਿਉਂਕਿ ਸਿੱਖ ਉਦੋਂ ਜੰਗਲਾਂ ਦੇ ਵਿੱਚ ਲੁੱਕ ਕੇ ਗੁਰੀਲਾ ਵਾਰ ਲੜਦੇ ਸੀਗੇ, ਅਚਾਨਕ ਹਮਲਾ ਕਰਦੇ ਸੀ। ਥੋੜੀ ਮਾਤਰਾ 'ਚ ਸੀਗੇ ਸਿੱਖ, ਜਿੱਦਾਂ ਦੇ ਹਥਿਆਰ ਉਹਨਾਂ ਕੋਲੇ ਸੀਗੇ ਉਸ ਸਮੇਂ, ਤਾਂ ਥੋੜੀ ਮਾਤਰਾ ਦੇ ਵਿੱਚ ਉਹ ਅਚਾਨਕ ਫੌਜ ਤੇ, ਵੱਡੀ ਫੌਜ ਤੇ ਹਮਲਾ ਕਰਕੇ ਤਾਂ ਜੋ ਕੁਝ ਲੁੱਟਿਆ ਜਾਂਦਾ ਸੀ ਲੁੱਟ ਕੇ ਦੁਬਾਰਾ ਜੰਗਲਾਂ ਦੇ ਵਿੱਚ ਛੁਪ ਜਾਂਦੇ ਸੀ। ਐਡੀ ਤੇਜ਼ੀ ਨਾਲ, ਫੁਰਤੀ ਨਾਲ ਹਮਲਾ ਕਰਦੇ ਸੀਗੇ ਉਹ। ਤਾਂ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਪੁੱਛਿਆ ਸੀ ਵੀ ਕੌਣ ਆ ਇਹ ਲੋਕ, ਉਹ ਕਹਿੰਦਾ ਸੀ ਉਹ ਦਿਨ ਦੂਰ ਨਹੀਂ, ਨਾਦਰ ਸ਼ਾਹ ਨੇ ਭਵਿੱਖਬਾਣੀ ਕੀਤੀ ਸੀ, ਉਹ ਦਿਨ ਦੂਰ ਨਹੀਂ ਕਹਿੰਦਾ ਜਦੋਂ ਇਹ ਸਿਰ ਚੱਕਣਗੇ ਲੋਕ ਤੇ ਇਸ ਪੂਰੇ ਭਾਰਤ ਦੇ ਉੱਪਰ ਇੱਕ ਆਪਦਾ ਸਾਮਰਾਜ ਖੜਾ ਕਰ ਲੈਣਗੇ। ਤਾਂ ਵਾਕਈ ਨਾਦਰ ਸ਼ਾਹ ਦੀ ਉਹ ਭਵਿੱਖਬਾਣੀ ਸੱਚੀ ਹੋਈ। ਜਦੋਂ ਕਹਿੰਦੇ ਅਹਿਮਦ ਸ਼ਾਹ ਅਬਦਾਲੀ ਪੰਜਾਬ ਦੇ ਉੱਪਰ ਤਾਂ ਭਾਰਤ ਦੇ ਪੰਜਾਬ ਤੇ ਭਾਰਤ ਦੇ ਉੱਪਰ ਲਗਾਤਾਰ ਅੱਠ ਹਮਲੇ ਕਰਕੇ ਆਪਦੀ ਲੁੱਟਮਾਰ ਸ਼ੁਰੂ ਕਰ ਦਿੱਤੀ ਨਾ ਉਹਨੇ, ਤਾਂ ਪੂਰਾ ਭਾਰਤ ਜਿਹੜਾ ਸੀਗਾ ਉਹਦੀ ਲੁੱਟ ਵੱਲ ਵੇਖ ਵੇਖ ਕੇ ਖੌਫ ਖਾ ਰਿਹਾ ਸੀਗਾ। ਕਿਉਂਕਿ ਜਦੋਂ ਉਹ ਲੁੱਟਣ ਆਉਂਦਾ ਸੀ, ਇੱਕ ਤਾਂ ਮਾਲ ਲੁੱਟ ਕੇ ਲੈ ਜਾਂਦਾ ਸੀ, ਦੂਸਰਾ ਕਤਲੇਆਮ ਬਹੁਤ ਜ਼ਿਆਦਾ ਕਰਦਾ ਸੀ, ਤੀਸਰਾ ਫਿਰ ਲੋਕਾਂ ਦੀਆਂ ਧੀਆਂ ਚੱਕ ਕੇ ਲੈ ਜਾਂਦਾ ਸੀਗਾ। ਤਾਂ ਉਸ ਸਮੇਂ ਉਹ ਕਹਿੰਦੇ ਵੀ ਜਦੋਂ ਇੱਕੋ ਦੱਖਣ ਦੇ ਵਿੱਚ ਇੱਕੋ ਹੀ ਇੱਕ ਸ਼ਕਤੀ ਸੀਗੀ ਜਿਹੜੀ ਜਿਨ੍ਹਾਂ ਨੇ ਸਿਰ ਚੁੱਕਿਆ ਸੀਗਾ, ਉਹ ਸੀਗੇ ਮਰਾਠੇ। ਸ਼ਿਵਾਜੀ ਜਾਂ ਉਹ ਪੇਸ਼ਵਾ ਬਾਜੀ ਰਾਓ, ਉਹ ਮਰਾਠਿਆਂ ਦਾ ਇੱਕ ਗਰੁੱਪ ਸੀਗਾ ਜਿਨ੍ਹਾਂ ਨੇ ਅਬਦਾਲੀ ਦੇ ਵਿਰੁੱਧ ਸਿਰ ਚੁੱਕਿਆ। ਪਰ ਮਰਾਠਿਆਂ ਨੂੰ ਵੀ ਜਿਹੜਾ ਇਹ ਉਹ ਜਲਦੀ ਹੀ ਅਬਦਾਲੀ ਨੇ ਆਪਦੀ ਆਪਦੀ ਖਤਰਨਾਕ ਸੈਨਾ ਦੇ ਨਾਲ ਕੁਚਲ ਕੇ ਰੱਖ ਦਿੱਤਾ। ਪੰਜਵੇਂ ਹਮਲੇ ਦੇ ਵਿੱਚ ਉਹ ਕਹਿੰਦੇ ਵੀ ਜਦੋਂ ਅਬਦਾਲੀ ਮਰਹੱਟਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਖਤਮ ਕਰਕੇ ਮਲੀਆ ਮੇਟ ਕਰਕੇ ਜਦੋਂ ਵਾਪਸ ਜਾਂਦਾ ਹੈ ਨਾ, ਤਾਂ ਉਦੋਂ ਫਿਰ ਇੱਥੇ ਜੱਸਾ ਸਿੰਘ ਆਹਲੂਵਾਲੀਆ, ਚੜਤ ਸਿੰਘ ਸ਼ੁਕਰਚਰੀਆ ਤੇ ਭੰਗੀ ਮਿਸਲ ਦੇ ਸਰਦਾਰਾਂ ਨੇ ਮਿਲ ਕੇ ਉਹਦੀ ਫੌਜ ਤੇ ਹਮਲਾ ਕੀਤਾ ਸੀਗਾ। ਸਿੱਖ ਜਿਹੜੇ ਸੀਗੇ ਥੋੜੀ ਗਿਣਤੀ ਸੀਗੇ, ਸਾਰੀ ਫੌਜ ਦੇ ਉੱਪਰ ਹਮਲਾ ਨਹੀਂ ਕਰ ਸਕਦੇ ਸੀ। ਤਾਂ ਉਹ ਫਿਰ ਲਾਸਟ ਵਾਲੀ ਜਦੋਂ ਜਦੋਂ ਫੌਜ ਲੰਘ ਰਹੀ ਸੀ ਅਬਦਾਲੀ ਦੀ, ਲਾਸਟ ਵਾਲੀ ਟੋਲੀ ਦੇ ਉੱਪਰ ਹਮਲਾ ਕਰਕੇ ਜੋ ਕੁਝ ਵੀ ਲੁੱਟਿਆ ਜਾਂਦਾ ਸੀ ਲੁੱਟ ਲੈਂਦੇ ਸੀਗੇ। ਤੇ ਇਸ ਤਰ੍ਹਾਂ ਜਦੋਂ ਉਹ ਧੀਆਂ ਲੁੱਟ ਕੇ ਭਾਰਤ ਦੀਆਂ ਲਿਜਾਂਦੇ ਸੀਗੇ ਤਾਂ ਉਦੋਂ ਫਿਰ ਪੂਰੇ ਭਾਰਤ ਨੂੰ ਇੱਕੋ ਹੀ ਆਸ ਹੁੰਦੀ ਸੀ ਵੀ ਜੇਕਰ ਸਾਨੂੰ ਸਾਡੀਆਂ ਧੀਆਂ ਨੂੰ ਕੋਈ ਸਾਡੀਆਂ ਧੀਆਂ ਦੀ ਇੱਜ਼ਤ ਬਚਾ ਸਕਦਾ ਏ, ਸਾਡੀ ਇੱਜ਼ਤ ਹੁਣੋਂ ਨਿਲਾਮ ਕੋਈ ਰੋਕ ਸਕਦਾ ਏ ਤਾਂ ਉਹ ਸਿੱਖ ਰੋਕ ਸਕਦੇ ਆ। ਤਾਂ ਉਦੋਂ ਫਿਰ ਇਹ ਕਹਾਵਤ ਮਸ਼ਹੂਰ ਹੋਈ ਸੀਗੀ ਵੀ ਮੋੜੀ ਬਾਬਾ ਕੱਛ ਵਾਲਿਆ ਵੇ ਸਾਡੀ ਰੰਨ ਬਸਰੇ ਨੂੰ ਗਈ। ਕੱਛ ਵਾਲਾ ਬਾਬਾ ਭਾਵ ਕਿ ਕਛਹਿਰੇ ਵਾਲੇ ਬਾਬੇ, ਉਹ ਕਹਿੰਦੇ ਸੀ ਜੇ ਕੋਈ ਮੋੜ ਸਕਦਾ ਏ ਜਿਹੜੀਆਂ ਇਹ ਸਾਡੀਆਂ ਜਿਹੜੀਆਂ ਧੀਆਂ ਚੱਕ ਕੇ ਰੰਨਾਂ ਬਣਾ ਕੇ ਲਿਜਾ ਰਿਹਾ ਨਾ ਅਬਦਾਲੀ, ਜੇ ਇਹਨਾਂ ਨੂੰ ਕੋਈ ਮੋੜ ਸਕਦਾ ਹੈ ਤਾਂ ਉਹ ਕੱਛ ਵਾਲੇ ਬਾਬੇ ਭਾਵ ਕਿ ਕਛਹਿਰੇ ਵਾਲੇ ਬਾਬੇ ਮੋੜ ਸਕਦੇ ਨੇ। ਤਾਂ ਜਦੋਂ ਵੀ ਕੋਈ ਧੀ ਕਿਸੇ ਦੀ ਚੱਕੀ ਜਾਂਦੀ ਸੀ ਤਾਂ ਉਹ ਸਿੱਖਾਂ ਕੋਲ ਫਰਿਆਦ ਲੈ ਕੇ ਆਉਂਦੇ ਹੁੰਦੇ ਸੀ ਤੇ ਮਾਣ ਕਰਦੇ ਹੁੰਦੇ ਸੀਗੇ, ਚਾਹੇ ਕਿਸੇ ਵੀ ਧਰਮ ਦੇ ਹੋਣ, ਹਿੰਦੂ ਧਰਮ ਦੇ ਹੋਣ ਜਾਂ ਕਿਸੇ ਹੋਰ ਧਰਮ ਦੇ ਹੋਣ, ਜੇਕਰ ਉਹਨਾਂ ਦੇ ਘਰਾਂ ਦੇ ਆਲੇ ਦੁਆਲੇ ਕੋਈ ਵੀ ਇੱਕ ਸਿੱਖ ਰਹਿੰਦਾ ਹੈ ਨਾ ਤਾਂ ਉਹ ਸੇਫਟੀ ਸਮਝਦੇ ਹੁੰਦੇ ਸੀ ਸਭ ਤੋਂ ਵੱਡੀ ਵੀ ਸਾਡੇ ਕੋਲੇ ਇੱਕ ਸਿੱਖ ਰਹਿੰਦਾ ਏ। ਉਹਨਾਂ ਨੂੰ ਮਾਣ ਹੁੰਦਾ ਸੀਗਾ ਵੀ ਕੱਲ ਨੂੰ ਜੇਕਰ ਸਾਨੂੰ ਕੋਈ ਵੀ ਗੱਲ ਹੁੰਦੀ ਨਾ ਤੇ ਇਹ ਆਪਦੀ ਜਾਨ ਲਾ ਦੇਗਾ ਤੇ ਸਾਡੀ ਇੱਜ਼ਤ ਨੂੰ ਬਚਾ ਲੇਗਾ। ਇੱਥੋਂ ਤੱਕ ਲੋਕ ਮਾਣ ਕਰਦੇ ਰਹੇ ਨੇ ਕਿਸੇ ਟਾਈਮ ਪੰਜਾਬੀਆਂ ਦੇ ਉੱਪਰ, ਇਹਨਾਂ ਸਿੱਖਾਂ ਦੇ ਉੱਪਰ, ਇਹਨਾਂ ਪੱਗਾਂ ਵਾਲਿਆਂ ਦੇ ਉੱਪਰ, ਇਹਨਾਂ ਕਛਹਿਰੇ ਵਾਲਿਆਂ ਦੇ ਉੱਪਰ। ਪਰ ਫਿਰ ਛੇਵਾਂ ਹਮਲਾ ਉਹ ਫੇਰ ਕਰਦਾ ਏ ਦੁਬਾਰਾ, ਤਾਂ ਉਦੋਂ ਫਿਰ ਉਹ ਬਹੁਤ ਗਿਣਤੀ ਜਿਹੜੀਆਂ ਇਹ ਬਾਈ ਸੌ ਦੇ ਕਰੀਬ ਹਿੰਦੂਆਂ ਦੀਆਂ ਧੀਆਂ ਚੱਕ ਕੇ ਲੈ ਜਾਂਦਾ ਏ।
ਤਾਂ ਜਿਹੜੇ ਹਿੰਦੂ ਲੋਕ ਜਿਹੜੇ ਆ ਉਹ ਉਦੋਂ ਫਿਰ ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਤੇ ਹੋਰ ਜਿਹੜੇ ਮਿਸਲਾਂ ਦੇ ਸਰਦਾਰ ਹੁੰਦੇ ਉਹਨਾਂ ਕੋਲੇ ਫਰਿਆਦ ਲੈ ਕੇ ਆਉਂਦੇ ਆ। ਤਾਂ ਜੱਸਾ ਸਿੰਘ ਆਹਲੂਵਾਲੀਆ ਜਿਹੜਾ ਏ ਉਹ ਬੇਹੱਦ ਜ਼ਿਆਦਾ ਸੂਰਬੀਰ ਬੰਦਾ, ਪੰਜਾਬ ਦਾ ਉਹ ਯੋਧਾ, ਠੀਕ ਆ, ਮਿਸਲਾਂ ਦਾ ਉਹ ਸਰਦਾਰ ਜਿਹਨੂੰ ਸੁਲਤਾਨ ਕੌਮ ਦਾ ਖਿਤਾਬ ਮਿਲਿਆ ਸੀਗਾ ਉਸ ਸਮੇਂ, ਨਵਾਬ ਕਪੂਰ ਦਾ ਵਾਰਸ, ਠੀਕ ਹੈ, ਆਹਲੂਵਾਲੀਆ ਮਿਸਲ ਦਾ ਵਾਰਸ। ਤੇ ਉਹ ਉਹਨੇ ਉਹ ਕਹਿੰਦੇ ਵੀ ਉਹਦਾ ਸਰਬੱਤ ਖਾਲਸਾ ਸੱਦਿਆ। ਉਹ ਕਹਿੰਦਾ ਯਾਰ ਇੱਕ ਇੱਕ ਧੀ ਨੂੰ ਛੁਡਾ ਕੇ ਲਿਆਉਣੇ ਆ, ਚਲੋ ਕਹਿੰਦਾ ਸਾਰੇ ਇਕੱਠੇ ਹੁੰਨੇ ਆ ਤੇ ਇੱਕੇ ਵਾਰੀ ਉੱਥੋਂ ਜਿਹੜਾ ਜਿਹੜੇ ਇਹ ਧੀਆਂ ਜਿੰਨੀਆਂ ਚੱਕ ਕੇ ਲਗਾਏ ਨਾ ਇੱਕੋ ਵਾਰ ਛੁਡਾ ਕੇ ਲਿਆਉਣੇ ਆ। ਤੇ ਸਾਰੇ ਸਿੱਖ ਉਹ ਕਹਿੰਦੇ ਵੀ ਭਾਵੇਂ ਥੋੜੀ ਗਿਣਤੀ 'ਚ ਸੀਗੇ ਪਰ ਹੌਸਲਾ, ਉਹ ਜਿਵੇਂ ਕਿਹਾ ਨਾ ਗੁਰੂ ਗੋਬਿੰਦ ਸਿੰਘ ਨੇ ਵੀ ਮੇਰਾ ਇੱਕ ਹੀ ਸਵਾ ਲੱਖ ਵਰਗਾ, ਉਹ ਹੌਸਲਾ ਲੈ ਕੇ ਤੁਰੇ ਤੇ ਬਾਈ ਸੌ ਦੇ ਕਰੀਬ ਧੀਆਂ ਛੁਡਾ ਕੇ ਲਿਆਂਦੀਆਂ ਸੀਗੀਆਂ, ਜਿਹੜੀਆਂ ਕਿ ਬਸਰੇ ਤੇ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਜਿਨ੍ਹਾਂ ਦੀ ਬੋਲੀ ਲੱਗ ਕੇ ਵੇਚੀਆਂ ਜਾਣੀਆਂ ਸੀਗੀਆਂ। ਇਹ ਕਿਰਦਾਰ ਸੀ ਇੱਕ ਟਾਈਮ ਸਿੱਖਾਂ ਦਾ। ਤੇ ਫਿਰ ਇਹੀ ਮਿਸਲ ਦੇ ਵਿੱਚੋਂ ਇੱਕ ਮਿਸਲ ਸ਼ੁਕਰਚਰੀਆ ਮਿਸਲ ਦਾ ਤੀਜਾ ਵਾਰਸ ਮਹਾਰਾਜਾ ਰਣਜੀਤ ਸਿੰਘ, ਜਿਹਨੇ ਆਪਦਾ ਖਾਲਸਾ ਰਾਜ ਦਾ ਝੰਡਾ ਬੁਲੰਦ ਕੀਤਾ ਤੇ ਪੂਰੇ ਇੱਧਰ ਉੱਤਰੀ ਭਾਰਤ ਦੇ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾ ਦਿੱਤੇ ਸੀਗੇ। ਗੁਰੂਆਂ ਦੇ ਨਾਮ ਤੇ ਸਿੱਕੇ ਜਾਰੀ ਕਰਕੇ ਕਰੰਸੀ ਜਾਰੀ ਕਰ ਦਿੱਤੀ ਸੀ, ਦੱਸ ਦਿੱਤਾ ਸੀ ਵੀ ਸਿੱਖ ਇੱਕ ਉਹ ਕੌਮ ਹੈ ਜਿਹੜੀ ਰਾਜ ਕਰ ਸਕਦੀ ਹੈ ਤੇ ਜਿਹਦਾ ਰਾਜ ਕੀਤਾ ਹੋਇਆ, ਜਿਹਦਾ ਜਿਹਦਾ ਕੀਤੇ ਹੋਏ ਰਾਜ ਦੇ ਇਲਾਕੇ ਤੇ ਕੋਈ ਅੱਖ ਭਰ ਕੇ ਵੀ ਨਹੀਂ ਝਾਕ ਸਕਦਾ। ਤੇ ਉਸ ਸਮੇਂ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਜਿਹਦਾ ਇੰਡੀਆ ਤੇ ਪੂਰੇ ਤੇ ਰਾਜ ਸੀਗਾ ਨਾ ਅੰਗਰੇਜ਼, ਉਹ ਵੀ ਇੱਥੇ ਪੰਜਾਬ ਵੱਲ ਅੱਖ ਕਰਨ ਲੱਗੇ ਸੌ ਵਾਰ ਸੋਚਦੇ ਸੀਗੇ, ਕਿਉਂਕਿ ਇੱਥੇ ਕਛਹਿਰੇ ਵਾਲਿਆਂ ਦਾ ਰਾਜ ਸੀਗਾ, ਇੱਥੇ ਪੱਗਾਂ ਵਾਲਿਆਂ ਦਾ ਰਾਜ ਸੀਗਾ, ਇੱਥੇ ਸਿੱਖਾਂ ਦਾ ਰਾਜ ਸੀਗਾ। ਉਹ ਸੀਗਾ ਇੱਕ ਦੌਰ ਤੇ ਇੱਕ ਅੱਜ ਦੌਰ ਹੈ ਜਦੋਂ ਇੱਥੇ ਮੋਹਾਲੀ ਵਰਗੇ ਇੱਥੇ ਪੰਜਾਬ ਦੇ ਗੜ੍ਹ ਦੇ ਵਿੱਚ ਜਿੱਥੇ ਪੰਜਾਬੀ ਇੰਨੇ ਰਹਿੰਦੇ ਆ, ਪੰਜਾਬ ਦਾ ਇਲਾਕਾ ਹੋਵੇ, ਉੱਥੇ ਭਈਏ ਆ ਕੇ ਯਾਰ ਤੇ ਪੰਜਾਬੀਆਂ ਨੂੰ ਮਾਰ ਜਾਣ, ਪੰਜਾਬੀਆਂ ਦੇ ਦੋ ਪੁੱਤਾਂ ਨੂੰ। ਕਿੱਥੇ ਉਹ ਵਕਤ ਸੀ ਜਦੋਂ ਇੱਥੇ ਕੋਈ ਭਾਰਤ ਦੇ ਵਿੱਚੋਂ ਕਿਸੇ ਦਾ ਵੀ ਕੋਈ ਧੀ ਪੁੱਤ ਚੱਕਿਆ ਜਾਂਦਾ ਸੀ ਤਾਂ ਇੱਧਰ ਸਿੱਖਾਂ ਵੱਲ ਝਾਕਦੇ ਸੀ, ਉਹ ਵੀ ਬਚਾ ਸਕਦਾ ਤਾਂ ਕੋਈ, ਜੇ ਐਡੇ ਵੱਡੇ ਹਮਲਾਵਰਾਂ ਦੇ ਮੂਹਰੇ ਕੋਈ ਆਡਾ ਲਾ ਸਕਦਾ ਤਾਂ ਉਹ ਇਹ ਸਿੱਖ ਲਾ ਸਕਦੇ ਆ। ਤੇ ਅੱਜ ਸਿੱਖਾਂ ਤੋਂ ਆਪਦੇ ਹੀ ਪੁੱਤਾਂ ਦੀ ਰਾਖੀ ਨਹੀਂ ਹੋ ਰਹੀ। ਅੱਜ ਸਿੱਖਾਂ ਦਾ ਖੂਨ ਇੰਨਾ ਹੀ ਕਮਜ਼ੋਰ ਹੋ ਗਿਆ ਵੀ ਉਹ ਆਪਦੇ ਘਰਾਂ ਦੇ ਵਿੱਚ ਜਿਹੜਾ ਏ ਉਹ ਦੂਜਿਆਂ ਨੂੰ ਪਹਿਲਾਂ ਤਾਂ ਰਿਹਾਇਸ਼ ਦਿੰਦੇ ਆ, ਫਿਰ ਉਹਨਾਂ ਨੂੰ ਸਿਰ ਤੇ ਬਿਠਾਉਂਦੇ ਆ, ਫਿਰ ਉਹ ਉਹਨਾਂ ਤੇ ਰੋਹਬ ਮਾਰਦੇ ਆ ਉਲਟਾ ਕੇ ਪ੍ਰਵਾਸੀ ਭਾਰਤੀ। ਅੱਜ ਸਿੱਖਾਂ ਦਾ ਖੂਨ ਜਿਹੜਾ ਹੈ ਕਮਜ਼ੋਰ ਹੋ ਗਿਆ ਏ। ਅੱਜ ਉਹ ਸਿੱਖਾਂ ਦਾ ਕਿਰਦਾਰ ਜਿਹੜਾ ਉਹ ਕਿੱਧਰ ਗਿਆ? ਉਹ ਗਿਰਾਵਟ ਖਾ ਗਿਆ ਏ। ਲਗਾਤਾਰ ਖਬਰਾਂ ਆ ਰਹੀਆਂ ਨੇ, ਲਗਭਗ ਮੋਹਾਲੀ ਦੇ ਵਿੱਚ ਕਿੱਡੀ ਮਾੜੀ ਘਟਨਾ ਹੋਈ ਹੈ ਜਿੱਥੇ ਉਹ ਉਹ ਸਿੱਖ ਪਰਿਵਾਰ ਦੇ ਦੋ ਮੁੰਡਿਆਂ ਨੂੰ ਜਿਹੜਾ ਏ ਉਹ ਭਈਆਂ ਨੇ ਭਈਆਂ ਦੇ ਮੁੰਡਿਆਂ ਨੇ ਮਾਰ ਦਿੱਤਾ ਯਾਰ, ਪ੍ਰਵਾਸੀ ਭਾਰਤੀਆਂ ਨੇ ਮਾਰ ਦਿੱਤਾ। ਤੇ ਪੰਜਾਬ ਦੇ ਵਿੱਚ ਇੱਥੇ ਕੀ ਗੱਲ ਆ, ਪੰਜਾਬੀ ਨਹੀਂ ਸੇਫ? ਜਿੱਥੇ ਪੱਗਾਂ ਵਾਲੇ ਰਹਿੰਦੇ ਆ, ਜਿੱਥੇ ਕਛਹਿਰਿਆਂ ਵਾਲੇ ਰਹਿੰਦੇ ਆ, ਜਿਨ੍ਹਾਂ ਲੋਕਾਂ ਵੱਲ ਕਿਸੇ ਟਾਈਮ ਆਸ ਨਾਲ ਵੇਖਦੇ ਸੀ ਵੀ ਯਾਰ ਜੇ ਸੌ ਘਰ ਸੀਗਾ ਨਾ, ਤੇ ਉਹਨਾਂ ਸੌ ਘਰਾਂ ਦੇ ਵਿੱਚ ਕੇਵਲ ਇੱਕ ਸਿੱਖ ਦਾ ਘਰ ਹੁੰਦਾ ਸੀ, ਤਾਂ ਸਾਰਾ ਘਰ, ਸਾਰੇ ਬਾਕੀ ਨੜਿਨਵੇਂ ਘਰ ਜਿਹੜੇ ਆ ਉਹ ਆਪਦੇ ਆਪ ਨੂੰ ਸੇਫ ਮੰਨਦੇ ਸੀ ਵੀ ਜੇਕਰ ਸਾਡੇ ਤੇ ਕਦੇ ਵੀ ਕੋਈ ਸਾਡੀ ਇੱਜ਼ਤ ਤੇ ਗੱਲ ਆਉਂਦੀ ਆ ਨਾ, ਤੇ ਸਿੱਖ ਜਿਹੜਾ ਸਾਡੇ ਘਰਾਂ ਦੇ ਵਿੱਚ ਰਹਿੰਦਾ ਇਹ ਆਪਦੀ ਜਾਨ ਲਾ ਦੇਗਾ। ਤੇ ਅੱਜ ਉਹ ਸਿੱਖਾਂ ਦਾ ਖੂਨ ਕਿਉਂ ਠੰਡਾ ਹੋ ਗਿਆ ਏ? ਅੱਜ ਅਸੀਂ ਉਹ ਭਈਆਂ ਨੂੰ ਇੱਥੇ ਬਿਠਾਉਂਦੇ ਆ, ਘਰਾਂ ਦੇ ਵਿੱਚ ਆਪਦਿਆਂ 'ਚ ਲਿਆ ਕੇ ਪ੍ਰਾਹੁਣਿਆਂ ਵਾਂਗੂ ਉਹਨਾਂ ਦੀ ਸੇਵਾ ਕਰਦੇ ਆ, ਉਹਨਾਂ ਨੂੰ ਸਾਰਾ ਕੁਝ ਦਿੰਨੇ ਆ। ਸਰਕਾਰਾਂ ਵੀ ਸਾਡੀਆਂ ਬਰਾਬਰ ਸਹੂਲਤਾਂ ਦਿੰਦੀਆਂ। ਸਾਡਾ ਕੋਈ ਪੰਜਾਬੀ ਇੱਧਰ ਟਰੱਕ ਡਰਾਈਵਰ ਵੀਰ ਉੱਧਰ ਜਾਵੇ ਤਾਂ ਉੱਧਰ ਉਹਦੇ ਨਾਲ ਬੁਰਾ ਵਿਵਹਾਰ ਕੀਤਾ ਜਾਂਦਾ ਹੈ, ਇਕੱਲੇ ਨੂੰ ਜਾ ਕੇ ਲੁੱਟਿਆ ਜਾਂਦਾ ਹੈ, ਕੁੱਟਿਆ ਜਾਂਦਾ ਹੈ। ਤੇ ਇੱਧਰ ਅਸੀਂ ਇੱਥੇ ਉਹਨਾਂ ਨੂੰ ਆਪਦੇ ਚੁੱਲ੍ਹਿਆਂ ਦੇ ਵਿੱਚ ਬਿਠਾ ਕੇ ਬਿਠਾਇਆ ਏ ਲਿਆ ਲਿਆ ਕੇ, ਅਸੀਂ ਆਪਦੀਆਂ ਧੀਆਂ ਦੇ ਵਿੱਚ ਬਿਠਾਇਆ ਲਿਆ ਲਿਆ ਕੇ। ਤੇ ਉਹ ਉਹ ਦਿਨ ਦੂਰ ਨਹੀਂ ਜਦੋਂ ਇੱਥੋਂ ਸਾਡੀਆਂ ਧੀਆਂ ਦੇ ਵਿਆਹ ਵੀ ਉਹਨਾਂ ਦੇ ਨਾਲ ਹੋਇਆ ਕਰਨਗੇ, ਭਈਆਂ ਦੇ ਨਾਲ ਇਹ ਕਰਿਆ ਕਰਨਗੇ। ਇਹ ਹੋ ਰਿਹਾ ਏ ਅੱਜ ਵੀ। ਉਹ ਪ੍ਰਵਾਸੀ ਭਾਰਤੀ ਜਿਹੜੇ ਅੱਜ ਲਿਆ ਲਿਆ ਪੰਜਾਬੀਆਂ ਨੇ ਇੱਥੇ ਬਿਠਾਏ ਆ ਨਾ, ਉਹ ਸਾਡੇ ਆ ਧੀਆਂ ਪੁੱਤਾਂ ਦੇ ਉੱਪਰ ਵੀ ਉਸੇ ਤਰ੍ਹਾਂ ਦੀ ਨਿਗਾਹ ਰੱਖਦੇ ਆ। ਉਹ ਉਹ ਮੋਹਾਲੀ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੇ ਇਹ ਘਟਨਾ ਸੁਣਾਈ ਹੈ। ਉਹ ਕਹਿੰਦੇ ਸਾਡੇ ਜਿਹੜੇ ਜੇ ਧੀਆਂ ਜਾਂਦੀਆਂ, ਸਾਡੇ ਪੁੱਤ ਜਾਂਦੇ ਆ, ਤਾਂ ਅਸੀਂ ਉਹਨਾਂ ਨੂੰ ਸੇਫ ਨਹੀਂ ਸਮਝਦੇ ਇਹਨਾਂ ਦੇ ਘਰਾਂ ਕੋਲ ਦੀ ਜਾਂਦੇ, ਕਿਉਂਕਿ ਇਹ ਛੇੜਖਾਨੀਆਂ ਕਰਦੇ ਆ। ਸੋਚੋ ਪੰਜਾਬੀਓ, ਤੁਸੀਂ ਉਹਨਾਂ ਉਸ ਖੂਨ ਦੇ ਵਾਰਸ ਹੋ। ਉਹ ਖੂਨ ਵਗਦਾ ਹੈ ਤੁਹਾਡੇ ਵਿੱਚ ਜਿਨ੍ਹਾਂ ਉੱਪਰ ਕਦੇ ਮਾਣ ਕੀਤਾ ਜਾਂਦਾ ਸੀ, ਜਿਨ੍ਹਾਂ ਉੱਪਰ ਕਦੇ ਨਾਜ਼ ਕੀਤਾ ਜਾਂਦਾ ਸੀ ਵੀ ਯਾਰ ਸਾਨੂੰ ਜੇਕਰ ਕੋਈ ਬਚਾ ਸਕਦਾ ਤਾਂ ਇਹ ਇਹ ਬਚਾ ਸਕਦੇ ਨੇ। ਸੋ ਇਹ ਠੀਕ ਹੈ, ਬਾਕੀ ਜਿਹੜੇ ਲੋਕ ਨੇ ਭਾਰਤ ਦੇ ਬਾਕੀ ਪ੍ਰਵਾਸੀ ਨੇ ਉਹ ਵੀ ਇੱਥੇ ਪੰਜਾਬ ਦੇ ਵਿੱਚ ਆ ਸਕਦੇ ਨੇ ਯਾਰ, ਕਿਉਂਕਿ ਅਸੀਂ ਜਾਂਦੇ ਆ, ਪਰ ਉਹਨਾਂ ਨੂੰ ਸਿਰ ਤੇ ਬਿਠਾਉਣਾ ਤਾਂ ਨਹੀਂ ਠੀਕ। ਉਹਨਾਂ ਨੂੰ ਸਾਡੇ ਨਾਲੋਂ ਵੱਧ ਸਰਕਾਰਾਂ ਵੱਲੋਂ ਅਹਿਮੀਅਤ ਦੇਣੀ ਤਾਂ ਨਹੀਂ ਠੀਕ। ਉਹਨਾਂ ਨੂੰ ਸਾਡੇ ਨਾਲੋਂ ਵੱਧ ਸਹੂਲਤਾਂ ਦੇਣੀਆਂ ਤਾਂ ਨਹੀਂ ਠੀਕ। ਇੱਥੇ ਗਰੀਬਾਂ ਨੂੰ ਤਾਂ, ਸਿੱਖ ਪਰਿਵਾਰਾਂ ਨੂੰ ਤਾਂ ਖੌਰੇ ਕਿਸੇ ਨੂੰ ਰਾਸ਼ਨ ਮਿਲਦਾ ਜਾਂ ਨਹੀਂ ਮਿਲਦਾ, ਪਰ ਜਿੰਨੇ ਇੱਥੇ ਪ੍ਰਵਾਸੀ ਭਾਰਤੀ ਰਹਿੰਦੇ ਉਹਨਾਂ ਸਾਰਿਆਂ ਨੂੰ ਰਾਸ਼ਨ ਮਿਲਦਾ ਏ। ਸਾਰਿਆਂ ਦੇ ਸਾਰੇ ਤਰ੍ਹਾਂ ਦੇ ਕਾਰਡ ਬਣੇ ਹੋਏ ਆ ਸਰਕਾਰ ਵੱਲੋਂ। ਇੱਥੇ ਪੂਰਾ ਸਾਡਾ ਲੁਧਿਆਣਾ ਦਾ ਜਿਹੜਾ ਪੰਜਾਬ ਦਾ ਹਾਰਟ ਕਿਹਾ ਜਾਂਦਾ ਏ ਲੁਧਿਆਣਾ, ਉੱਥੇ ਉਹ ਤਾਂ ਸਾਰਾ ਹੀ ਦੱਬ ਲਿਆ ਭਈਆਂ ਨੇ, ਉਹ ਤਾਂ ਸਾਰਾ ਹੀ ਪ੍ਰਵਾਸੀਆਂ ਨੇ ਦੱਬ ਲਿਆ। ਉੱਥੇ ਤਾਂ ਸਾਨੂੰ ਪੰਜਾਬੀ ਬੋਲਣ ਵਾਲਾ ਕੋਈ ਬੰਦਾ ਹੀ ਨਹੀਂ ਲੱਭਦਾ। ਤਾਂ ਸੋ ਸੋਚੋ ਪੰਜਾਬੀਓ ਇਹ ਗੱਲ ਨੂੰ, ਮੁੜੋ ਆਪਦੇ ਇਤਿਹਾਸ ਵੱਲ, ਪੜ੍ਹੋ ਤੁਸੀਂ ਕੌਣ ਹੋ, ਜਾਣੋ ਤੁਸੀਂ ਕੌਣ ਹੋ। ਸੋ ਜੇ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ ਏ, ਪਰ ਜੇ ਸਿੱਖ ਹੋ, ਜੇ ਵਾਕਈ ਉਸ ਉਹਨਾਂ ਦੇ ਵਾਰਸ ਹੋ, ਉਹਨਾਂ ਸਿੱਖਾਂ ਦੇ, ਉਹਨਾਂ ਸੂਰਮਿਆਂ ਦੇ ਵਾਰਸ ਹੋ, ਜੇ ਉਹਨਾਂ ਦਾ ਆਪਦੇ ਆਪ ਨੂੰ ਅੰਗ ਸਮਝਦੇ ਹੋ, ਤਾਂ ਜ਼ਰੂਰ ਇਹ ਵੀਡੀਓ ਨੂੰ ਸੁਣਿਓ ਤੇ ਇਹ ਇਹਦੇ ਤੇ ਗੌਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਆਪਦਾ ਸੁਝਾਅ ਵੀ ਦਿਓ। ਧੰਨਵਾਦ।